ਪਹਿਲਾਂ ਤਾਂ ਵੀਰੇ ਆਪਣਾ ਨਾਮ ਦੱਸੋ, ਤੁਹਾਡਾ ਕੀ ਨਾਮ ਆ?
ਮੇਰਾ ਜਸਵਿੰਦਰ ਹੈ ਜੀ।
ਠੀਕ ਆ, ਥੋੜਾ ਥੋੜੀ ਹਵਾ ਚੱਲਦੀ ਹੈ ਤੇ ਇਸ ਕਰਕੇ ਐਡਜਸਟ ਕਰਿਓ ਆਵਾਜ਼ ਨੂੰ। ਕਿੰਨਾ ਆਪਾਂ ਪੜ੍ਹੇ ਕਿੰਨਾ ਹੈ ਭਾਜੀ?
ਪੜ੍ਹੇ ਸੱਤ ਕਈ ਹੈ ਭਾਈ।
ਅੱਛਾ, ਸੱਤ ਕਲਾਸਾਂ ਪੜ੍ਹੇ ਆ, ਠੀਕ ਆ। ਤੇ ਕਦੋਂ ਤੁਸੀਂ ਇਹ ਸ਼ੁਰੂ ਕੀਤਾ ਕੰਮ ਤੁਸੀਂ ਬੱਕਰੀਆਂ ਚਾਰਨ ਦਾ?
ਅਸੀਂ ਸ਼ੁਰੂ ਕੀਤਾ ਸੱਤਵੀਂ ਕਲਾਸ ਤੋਂ ਸ਼ੁਰੂ ਕਰਤਾ ਸੀਗਾ।
ਛੇਵੀਂ ਸੱਤਵੀਂ ਸੀਗੇ?
ਛੇਵੀਂ ਸੱਤਵੀਂ ਦੇ ਵਿੱਚ ਸਾਡੇ ਬਾਪੂ ਦਾਦੇ ਸਾਡੇ ਚਾਰਦੇ ਸੀਗੇ।
ਅੱਛਾ।
ਇੱਦਾਂ ਹੌਲੀ ਸਾਨੂੰ ਸ਼ੌਂਕ ਪੈ ਗਿਆ।
ਅੱਛਾ, ਠੀਕ ਆ।
ਹਾਂਜੀ ਹਾਂਜੀ।
ਤੇ ਤੁਹਾਡੇ ਜਿਹੜੇ ਦਾਦੇ ਪੜਦਾਦੇ ਪਹਿਲਾਂ ਇਹੀ ਕੰਮ ਕਰਦੇ ਰਹੇ ਸ਼ੁਰੂ ਤੋਂ?
ਇਹੀ ਕੰਮ ਕਰਦੇ, ਤੀਜੀ ਤੀਜੀ ਚੌਥੀ ਪੀੜ੍ਹੀ ਸਾਡੀ ਆਪ ਦੀ ਹੈ।
ਕਿੰਨੇ ਕੁ ਸਾਲਾਂ ਤੋਂ ਫਿਰ ਵੀ? ਅੱਛਾ, ਤੀਜੀ ਚੌਥੀ ਪੀੜ੍ਹੀ ਆ, ਠੀਕ ਆ।
ਹਾਂਜੀ ਹਾਂਜੀ।
ਤੇ ਫਿਰ ਪੜ੍ਹਾਈ ਦੇ ਵਿੱਚ ਕਿੱਦਾਂ, ਵਧੀਆ ਸੀ ਕਿ ਠੀਕ ਹੀ ਸੀ ਕੰਮ?
ਪੜ੍ਹਾਈ ਦੇ ਵਿੱਚ ਤਾਂ ਠੀਕ ਹੀ ਸੀ ਭਾਜੀ ਕੰਮ, ਫਿਰ ਇੱਧਰ ਜ਼ਿਆਦਾ ਸੁੱਤਿਆ ਸੀਗੀ ਇੱਧਰ ਜ਼ਿਆਦਾ।
ਅੱਛਾ ਅੱਛਾ। ਤੇ ਹੁਣ ਕਿੰਨੀ ਉਮਰ ਕਿੰਨੀ ਹੈ ਇਸ ਟਾਈਮ ਤੁਹਾਡੀ?
ਉਮਰ ਮੇਰੀ ਹੈਗੀ ਚੌਂਤੀ ਸਾਲ ਦੀ।
ਚੌਂਤੀ ਸਾਲ। ਵਿਆਹ ਹੋਇਆ ਹੋਣਾ ਨਾ ਹੁਣ ਤਾਂ?
ਵਿਆਹ ਹੋਇਆ, ਦੋ ਬੱਚੇ ਆ,
ਉਮਰ ਪਰ ਲੱਗਦੀ ਨਹੀਂ, ਦੇ ਦੇਖਣ ਨੂੰ ਲੱਗਦੀ ਨਹੀਂ ਵੀ ਚੌਂਤੀ ਸਾਲ ਹੋਊਗੀ।
ਦੋ ਬੱਚੇ ਆਪਣੇ।
ਅੱਛਾ, ਦੋ ਬੱਚੇ ਆ। ਤੇ ਕਿੰਨੇ ਸਾਲਾਂ ਤੋਂ ਕਰਦੇ ਪਏ ਇਹ ਕੰਮ?
ਹਾਂਜੀ ਹਾਂਜੀ। ਦੋ ਤੁਹਾਨੂੰ ਦੱਸਿਆ ਭਾਜੀ ਸੱਤਵੀਂ ਕਲਾਸ, ਸਾਨੂੰ ਦਸ ਬਾਰਾਂ ਸਾਲ ਹੋ ਹੀ ਗਏ ਫਿਰ ਵੀ ਕਰਦੇ।
ਨਹੀਂ ਤੁਸੀਂ ਤੁਸੀਂ ਮਤਲਬ ਉਹ ਤਾਂ ਘਰ ਦੇ ਤਾਂ ਦਸ, ਤੈਨੂੰ ਵੀ ਦਸ ਬਾਰਾਂ ਸਾਲ ਹੋ ਗਏ।
ਹਾਂਜੀ, ਦਸ ਦਸ ਬਾਰਾਂ ਸਾਲ ਹੋ ਗਏ।
ਅੱਛਾ, ਚਲੋ ਇਹ ਦੱਸੋ ਮੇਰਾ ਵੀਰ, ਤੁਹਾਡੇ ਤੋਂ ਕਿੰਨੇ ਬੱਕਰੀਆਂ ਕਿੰਨੇ ਆ ਟੋਟਲ?
ਇਹ ਚੌਵੀ ਪੱਚੀ ਹੈਗੇ ਆ, ਚੌਵੀ ਪੱਚੀ ਨਾਲ ਹੈਗੇ।
ਚੌਵੀ ਬੱਚੇ ਹੈਗੇ ਆ, ਠੀਕ ਆ।
ਹਾਂਜੀ
ਤੇ ਜਿਹੜੇ ਤੁਹਾਡੇ ਪਰਿਵਾਰ 'ਚ ਹੋਣੇ ਉਹ ਵੀ ਕਰਦੇ ਹੋਣੇ ਨਾ ਗਾਂਹ ਇਹੀ?
ਹਾਂਜੀ ਹਾਂਜੀ।
ਠੀਕ ਆ। ਇਹਦਾ ਆਪਾਂ ਨੂੰ ਫਾਇਦਾ ਹੈਗਾ ਕਿ ਹੁਣ ਹੁਣ ਬੰਦੇ ਜਿੱਦਾਂ ਕਈ ਦੇਖਦੇ ਆ ਤੁਹਾਨੂੰ ਬੱਕਰੀ ਚਾਰਦੇ, ਉਹ ਸੋਚਦੇ ਯਾਰ ਇਹ ਤਾਂ ਬਾਹਲਾ ਗਰੀਬ ਆ ਬੰਦਾ, ਮਤਲਬ ਦੇਖਣ ਨੂੰ ਬੰਦਾ ਸੋਚੂ, ਪਰ ਮੈਂ ਕਹਿੰਦਾ ਇਹ ਗੱਲ ਗਲਤ ਆ ਹਨਾ ਭਾਜੀ, ਇੱਦਾਂ ਤਾਂ ਨਹੀਂ ਹੈਗਾ ਹੋਣਾ।
ਫਾਇਦਾ ਤਾਂ ਬਹੁਤ ਹੈ ਭਾਜੀ। ਹਾਂ ਹੂੰ ਹੂੰ ਨਹੀਂ, ਗਲਤ ਨਹੀਂ, ਗਲਤ ਨਹੀਂ ਹੈਗੀ ਕੋਈ ਵੀ।
ਬੱਕਰੀਆਂ ਇਹ ਇਹਨਾਂ ਦਾ ਰੇਟ ਬਹੁਤ ਹੋਣਾ ਆ, ਬੱਕਰੀ ਹੋ ਗਏ ਬੱਕਰੇ।
ਨਹੀਂ, ਰੇਟ ਬਹੁਤ ਹੈ ਭਾਜੀ, ਪੰਦਰਾਂ ਹਜ਼ਾਰ ਵੀਹ ਹਜ਼ਾਰ ਤੋਂ ਸ਼ੁਰੂ ਆ, ਵਧੀਆ ਤੋਂ ਵਧੀਆ ਨਸਲ।
ਅੱਛਾ, ਇੱਕ ਜਾਨਵਰ ਹਨਾ
ਹਾਂਜੀ, ਇੱਕ ਬੱਕਰੀ ਪੰਦਰਾਂ ਹਜ਼ਾਰ ਵੀਹ ਹਜ਼ਾਰ ਦੀ ਮਿਲ ਜਾਂਦੀ ਹੈ, ਸਟਾਰਟਿੰਗ ਆ।
ਸਟਾਰਟਿੰਗ, ਮਹਿੰਗੀਆਂ ਤੋਂ ਮਹਿੰਗੀਆਂ ਵੀ ਹੋਣਗੀਆਂ।
ਹਾਂਜੀ ਹਾਂਜੀ। ਗਾਂਹ ਫਿਰ ਜਿੱਦਾਂ ਉਹ ਖੁਰਾਕ ਦੇ ਹਿਸਾਬ ਨਾਲ, ਚੱਡੇ ਦੁੱਧ ਦੇ ਹਿਸਾਬ ਨਾਲ, ਉਹ ਹਿਸਾਬ ਨਾਲ ਆਪਾਂ ਨੂੰ ਜਿੱਦਾਂ ਦੂਜੀ ਆ ਗਈ ਆ, ਉਹ ਕੀ ਕਹਿੰਦੇ ਉਹਨੂੰ, ਨਸਲ ਦੇ ਦਾ ਵਧੀਆ ਨਸਲ ਆ, ਸਰੋਜੀ ਨਸਲ ਆ, ਬੀਟਲ ਨਸਲ ਆ, ਉਹਦਾ ਰੇਟ ਲੱਗ ਜਾਂਦਾ ਭਾਜੀ।
ਹੂੰ। ਅੱਛਾ। ਹੂੰ ਹੂੰ, ਨਸਲਾਂ ਦੇ ਹਿਸਾਬ ਨਾਲ ਅਲੱਗ ਅਲੱਗ। ਠੀਕ ਆ, ਨਹੀਂ ਠੀਕ ਆ। ਅੱਛਾ, ਜਿਹੜੀ ਇੱਕ ਵਧੀਆ ਬੱਕਰੀ ਆ ਉਹ ਕਿੰਨਾ ਦੁੱਧ ਦਿੰਦੀ ਆ ਇੱਕ ਟਾਈਮ? ਇਹ ਚੋਨੇ ਕਿੰਨੇ ਟਾਈਮ ਪਹਿਲਾਂ ਦੇ?
ਵਧੀਆ ਬੱਕਰੀ ਦੁੱਧ ਦੇ ਜਾਂਦੀ ਆ ਦੋ ਢਾਈ ਕਿੱਲੋ, ਵੱਧ ਤੋਂ ਵੱਧ ਤਿੰਨ ਕਿੱਲੋ ਵੀ ਕਰ ਜਾਂਦੀ ਆ ਵਧੀਆ ਨਸਲ ਦੀ।
ਦੋ ਢਾਈ ਕਿਲੋ, ਜਿਹੜਾ ਵੱਧ ਤੋਂ ਵੱਧ ਹੋਵੇ। ਠੀਕ ਆ, ਜਿਹੜੀ ਵਧੀਆ, ਜਿਹੜੀ ਨੋਰਮਲ ਜਿਹੜੀ ਨੋਰਮਲ ਹੋਵੇ
ਨੋਰਮਲ ਫਿਰ ਭਾਜੀ ਉਹ ਫਿਰ ਦੋ ਢਾਈ ਡੇਢ ਦੋ ਕਿੱਲੋ ਦੇ ਲਾਗੇ ਲਾਗੇ ਰਹਿ ਜਾਂਦੀ ਆ।
ਡੇਢ ਦੋ ਕਿਲੋ। ਅੱਛਾ, ਜਦੋਂ ਹੁਣ ਆਪਾਂ ਗਾਵਾਂ ਨੂੰ ਪਾਉਂਦੇ ਆ, ਫੀਡ ਪਾਉਂਦੇ ਆ, ਉਹਦੇ ਨਾਲ ਦੁੱਧ ਵੱਧਦਾ ਹਨਾ, ਤੇ ਇਹਦੇ ਨਾਲ ਵੀ ਵੱਧਦਾ ਦੁੱਧ?
ਹਾਂਜੀ ਹਾਂਜੀ।
ਇਹਨਾਂ ਇਹ ਵੀ ਫੀਡ ਪਾਉਂਦੇ ਆ?
ਇਹਨਾਂ ਵੀ ਫੀਡ ਪਾ ਕੇ ਦੁੱਧ ਵੱਧਦਾ। ਹਾਂਜੀ ਹਾਂਜੀ।
ਠੀਕ ਆ। ਇਹਨਾਂ ਨੂੰ ਕਿਹੜੀ ਫੀਡ ਪਾਈ ਜਾਂਦੀ?
ਫੀਡ ਇਹਨਾਂ ਨੂੰ ਭਾਜੀ ਇਹਨਾਂ ਦੀ ਆਪ ਦੀ ਸਪੈਸ਼ਲ ਫੀਡ ਆਉਂਦੀ ਬੱਕਰੀ ਵਾਲੀ, ਉਹ ਪਾਈ ਦੀ, ਜਾਂ ਫਿਰ ਦਾਣਾ ਕਣਕ ਪਾਈ ਦੀ ਆ।
ਅੱਛਾ ਅੱਛਾ, ਠੀਕ।
ਹਾਂਜੀ।
ਆਪਾਂ ਦੁੱਧ ਦੀ ਗੱਲ ਕਰੀਏ ਵੀ ਦੁੱਧ ਤੁਸੀਂ ਕਿੱਥੇ ਪਾਉਂਦੇ ਆ ਇਹਦਾ? ਪਰ ਅੱਜ ਤੱਕ ਦੇਖਿਆ ਨਹੀਂ ਵੀ ਬੱਕਰੀ ਦਾ ਦੁੱਧ, ਸੁਣਿਆ ਨਹੀਂ ਜਿੱਦਾਂ ਹਨਾ ਜ਼ਿਆਦਾ ਵੀ।
ਦੁੱਧ ਦੁੱਧ ਅਸੀਂ ਦੁੱਧ ਦੋਧੀ ਨੂੰ ਪਾਈਦਾ ਭਾਜੀ, ਕੋਈ ਸੈੱਲਾਂ ਵਾਲਾ ਆ ਜਾਵੇ ਉਹ ਦੇ ਦਈਦਾ।
ਠੀਕ ਆ, ਜੇ ਸੈੱਲ ਘਟੇ ਹੋਣ ਹਨਾ।
ਹਾਂਜੀ ਹਾਂਜੀ।
ਅੱਛਾ, ਜ਼ਿਆਦਾ ਤਾਂ ਦੋਜੀ ਨੂੰ ਪਾਉਂਦੇ ਆ। ਤੇ ਕਿੰਨੇ ਰੁਪਏ ਕਿੱਲੋ ਫਿਰ ਦੋਜੀ ਨੂੰ ਦਿੰਦੇ ਤੁਸੀਂ ਦੁੱਧ?
ਦੁੱਧ ਹੀ ਜ਼ਿਆਦਾਤਰ ਪਾਈਦਾ। ਦੋਧੀ ਨੂੰ ਭਾਜੀ ਚਾਲੀ ਪੰਜਾਹ ਰੁਪਏ ਕਿਲੋ ਦੇ ਦਈਦਾ। ਹਾਂਜੀ ਹਾਂਜੀ ਹਾਂਜੀ।
ਅੱਛਾ, ਅਲੱਗ ਅਲੱਗ ਇਹਦਾ ਵੀ ਫੈਟ ਦੇ ਹਿਸਾਬ ਨਾਲ ਆਉਂਦਾ?
ਪੈਂਟ ਦੇ ਹਿਸਾਬ ਨਾਲ ਜੀ, ਗਾਂ ਵਾਲੇ ਹਿਸਾਬ ਰੇਟ ਲੱਗਦਾ ਤੇ ਗਾਂ ਵਾਲਾ ਰੇਟ ਇਹਨੂੰ।
ਅੱਛਾ, ਉਹ ਫੈਟ ਦੇ ਦੇ। ਠੀਕ ਆ।
ਹਾਂਜੀ।
ਅੱਛਾ ਜੀ, ਦੋਜੀ ਫਿਰ ਦੁੱਧ ਸ਼ਹਿਰ ਪਾਉਂਦੇ, ਕਿੱਥੇ ਪਾਉਂਦੇ ਜਾ ਕੇ ਉਹ ਜਾਂ ਕੋਈ
ਸ਼ਹਿਰ ਭਾਜੀ ਇੰਨਾ ਨਹੀਂ ਪਤਾ, ਆਪਾਂ ਦੋਧੀ ਨੂੰ ਪਾ ਦਈਦਾ ਵੀ ਦੋਧੀ ਵੀ ਗਾਂ ਬਾਨਾਂ ਨੂੰ ਦਿੰਦੇ ਜਾਂ ਨਹੀਂ ਦਿੰਦੇ ਆ।
ਦੁੱਧ? ਤੇ ਤੁਸੀਂ ਫਿਰ ਜਿਹੜੇ ਘਰੇ ਚਾਹ ਪਾ ਚਾਹ ਪਾਣੀ ਵਾਸਤੇ ਇਹੀ ਚੱਲਦਾ ਹਨਾ।
ਹਾਂਜੀ ਹਾਂਜੀ। ਸਾਡਾ ਚਾਹ ਪਾਣੀ ਦਾ ਇਹੀ ਚੱਲਦਾ, ਇਹੀ ਚੱਲਦਾ।
ਅੱਛਾ, ਮੈਂ ਸੁਣਿਆ ਦੁੱਧ ਦੇ ਵਿੱਚ ਸਮੈਲ ਵੀ ਹੁੰਦੀ, ਸੱਚ ਗੱਲ ਹੈ ਇਹ?
ਸਮੈਲ ਆਉਂਦੀ, ਥੋੜ੍ਹੀ ਬਹੁਤੀ ਆਉਂਦੀ ਆ, ਜਿੱਦਾਂ ਵਜ੍ਹਾ ਇਹਦੇ ਪੱਠੇ ਹਰਿਆਲੀ, ਜਿੱਦਾਂ ਹਾਂ ਹਰੇ ਪੱਠੇ ਖਾਂਦੀਆਂ, ਉਹਦੀ ਵਜ੍ਹਾ ਹੈ।
ਵਜ੍ਹਾ ਕੀ ਆ ਸਮੈਲ ਆਉਣ ਦੀ ਭਾਜੀ? ਅੱਛਾ ਅੱਛਾ, ਠੀਕ ਆ।
ਬੂਟੀਆਂ ਖਾਂਦੀਆਂ ਇਹ, ਜੜੀ ਬੂਟੀਆਂ, ਉਹਦੀ ਵਜ੍ਹਾ ਕਰਕੇ ਸਮੈਲ ਆਉਂਦੀ ਹੈ।
ਅੱਛਾ, ਇਹਦਾ ਕੋਈ ਨੁਕਸਾਨ ਨਹੀਂ ਹੈਗਾ, ਇਹਦੇ ਫਾਇਦੇ ਹੀ ਫਾਇਦੇ ਆ।
ਹਾਂਜੀ, ਨਹੀਂ ਨਾ, ਕੋਈ ਨੁਕਸਾਨ ਨਹੀਂ ਹੈਗਾ। ਸਾਡੇ ਨਿਆਣੇ ਨਿੱਕੇ ਆਪ ਪੀਂਦੇ ਸੀ, ਆਪ ਪੀਦਾ।
ਅੱਛਾ, ਨਹੀਂ ਨਹੀਂ ਵਧੀਆ ਚਲੋ।
ਅਸੀਂ ਆਪ ਤੇਰੇ ਮੂੰਹ ਤੁਹਾਡੇ ਤੋਂ ਮੂਹਰੇ ਮੂਹਰੇ ਚਾਹ ਬਣਾ ਕੇ ਮੈਂ ਪੀ ਕੇ ਹਟਿਆ।
ਅੱਛਾ, ਇੱਥੇ ਤਾਂ ਹਾਂ ਮੈਂ ਦੇਖਿਆ ਤੁਸੀਂ ਚਾਹ ਹੀ ਬਣਾਉਣ ਪਏ।
ਆਹੋ, ਮੈਂ ਚਾਹ, ਹਾਂਜੀ, ਚਾਹ ਪੀਂਦਾ ਸੀ ਮੈਂ।
ਅੱਛਾ, ਆਪ ਹੀ ਦੁੱਧ ਚਾਹ ਬਣਾ ਕੇ ਜਿੱਥੇ ਮਰਜ਼ੀ ਪੀ ਲੈਂਦਾ ਨਾ।
ਹਾਂਜੀ ਹਾਂਜੀ, ਆਪੇ ਆਪੇ ਆਪੇ।
ਠੀਕ ਆ। ਤੇ ਸਵੇਰੇ ਫਿਰ ਕਿੰਨੇ ਕੁ ਵਜੇ ਇਹਨਾਂ ਨੂੰ ਲੈ ਕੇ ਨਿਕਲਦੇ ਤੁਸੀਂ?
ਸਵੇਰੇ ਗਿਆਰਾਂ ਬਾਰਾਂ ਵਜੇ ਨਿਕਲ ਜੀਦਾ।
ਠੀਕ ਆ, ਗਿਆਰਾਂ ਬਾਰਾਂ ਵਜੇ ਨਿਕਲ ਜਾਈਦਾ, ਫਿਰ ਸ਼ਾਮ ਨੂੰ ਘਰੇ ਵੜਨਾ ਨਾ।
ਹਾਂਜੀ, ਸ਼ਾਮ ਨੂੰ ਛੇ ਸੱਤ ਵਜੇ ਘਰ ਵੜੀਦਾ।
ਕੋਈ ਘਰੇ ਤਾਂ ਨਹੀਂ ਪੱਠੇ ਪਾਉਂਦੇ ਹੋਵੋਗੇ ਜਾਂ ਜਿੱਦਾਂ?
ਨਹੀਂ ਨਹੀਂ, ਘਰ ਕੋਈ ਪੱਠੇ ਨਹੀਂ ਪਾਈਦੇ, ਬਾਹਰ ਬਾਹਰ ਹੀ ਚਾਰੀ ਦੀ ਜਿੰਨੀ ਚਾਰੀ।
ਠੀਕ ਆ। ਅੱਛਾ, ਤੁਸੀਂ ਇਹ ਦੱਸੋ, ਤੁਹਾਨੂੰ ਜ਼ਿਆਦਾ ਨੌਲੇਜ ਹੋਣੀ, ਚਲੋ ਸਾਨੂੰ ਤਾਂ ਇੰਨਾ ਪਤਾ ਵੀ ਸੈੱਲ ਪੂਰੇ ਹੁੰਦੇ ਆ, ਹੋਰ ਇਹਦੇ ਕੀ ਫਾਇਦੇ ਆ ਦੁੱਧ ਦੇ, ਬੱਕਰੀ ਦੁੱਧ ਦੇ ਹੋਰ ਕੀ ਫਾਇਦੇ ਆ?
ਹੋਰ ਫਾਇਦੇ ਤਾਂ ਭਾਜੀ ਬਥੇਰੇ ਫਾਇਦੇ ਆ ਬੱਚਿਆਂ ਨੂੰ, ਦਿਮਾਗ ਨੂੰ ਵਧੀਆ ਇਹ।
ਅੱਛਾ।
ਦਿਮਾਗ ਬੱਚਿਆਂ ਦਾ ਨਹੀਂ ਚੱਲਦਾ ਆ, ਉਹ ਦੁੱਧ ਪਿਲਾਓ ਕੱਚਾ ਉਹਨੂੰ ਬੱਕਰੀ ਦਾ।
ਅੱਛਾ। ਅੱਛਾ, ਕੱਚਾ।
ਹਾਂਜੀ ਹਾਂਜੀ
ਅੱਛਾ, ਇੱਕ ਤੁਸੀਂ ਹੋਰ ਵੀ ਗੱਲ ਦੱਸਦੇ ਪਏ ਸੀ ਵੀ ਜੜੀ ਬੂਟੀਆਂ ਖਾਂਦੀਆਂ ਕੋਈ ਬੱਕਰੀਆਂ, ਇੱਥੇ ਕੁਛ ਆਪ ਤੁਸੀਂ ਬੂ- ਦਿਖਾਉਂਦੇ ਪਏ ਸੀਗੇ, ਉਹ ਕਿਹੜੀ ਗੱਲ ਦੱਸਦੇ ਪਏ ਸੀ?
ਹਾਂਜੀ ਹਾਂਜੀ ਹਾਂਜੀ। ਉਹ ਜੜੀ ਬੂਟੀਆਂ ਉਹੀ ਤੁਹਾਨੂੰ ਦੱਸਦਾ ਸੀ ਮੈਂ ਵੀ ਇਹਦੇ ਕਰਕੇ ਸਮੈਲ ਆਉਂਦੀ ਆ।
ਹੂੰ। ਅੱਛਾ, ਜਿਹੜੇ ਜੜੀ ਬੂਟੀਆਂ ਖਾਂਦੇ ਹਾਂ।
ਹਾਂਜੀ ਹਾਂਜੀ, ਜੜੀ ਬੂਟੀਆਂ ਜਿੱਦਾਂ ਮਤਲਬ ਜਿੱਦਾਂ ਹੁਣ ਆਪਾਂ ਨੂੰ ਨਹੀਂ ਕਿਸੇ ਜੜੀ ਬੂਟੀ ਦਾ ਪਤਾ, ਉਹ ਹਰੇਕ ਬੂਟੀ ਇਹ ਖਾਂਦੀ ਆ।
ਹੂੰ ਹੂੰ। ਅੱਛਾ, ਕੋਈ ਭੰਗ ਵਗੈਰਾ ਕੋਈ ਇਦਾਂ ਦਾ ਬੂਟਾ ਤੇ ਉਹ ਫਿਰ ਸਾਰਾ ਦੁੱਧ 'ਚ ਅਸਰ ਹੁੰਦਾ ਹਨਾ?
ਸਭ ਕੁਝ ਖਾਂਦੀ, ਭੰਗ ਬੁੱਕ ਸਭ ਕੁਝ। ਦੁੱਧ 'ਚ ਅਸਰ ਆਉਣਾ।
ਫੇਰ ਤਾਂ ਨਸ਼ਾ ਵੀ ਹੁੰਦਾ ਹੋਊ ਬੰਦੇ ਨੂੰ ਜੇ ਭੰਗ ਖਾ ਲੈ।
ਨਹੀਂ, ਨਸ਼ਾ ਨਹੀਂ ਹੁੰਦਾ ਬੰਦੇ ਨੂੰ ਇਹਦਾ।
ਹਾਂ।
ਇਹਦਾ ਮਤਲਬ ਕੁੰਡੇ ਵਾਲਾ ਹਿਸਾਬ ਹੋ ਜਾਂਦਾ ਆ।
ਅੱਛਾ।
ਤਾਂ ਕੁੰਡੇ 'ਚ ਰਸ ਕੱਢ ਲਈਏ ਆਪਾਂ, ਉਹਦਾ ਜਿਹੜਾ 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 ਠੋਸ ਆ, ਉਹ ਇਹਦੇ ਮੂਤਰ ਰਾਹੀਂ ਪਿਸ਼ਾਬ ਰਾਹੀਂ ਨਿਕਲ ਜਾਣਾ।
ਹਾਂ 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 ਹਾਂ।
ਜਿਹੜਾ ਅਸਲੀ ਅਰਕ ਆ ਦੁੱਧ 'ਚ ਆ ਜਾਣਾ।
ਅੱਛਾ ਅੱਛਾ, ਜਿੱਦਾਂ ਹੁਣ ਗਾਂ ਆ, ਕਹਿੰਦੇ ਨੌਵੇਂ ਮਹੀਨੇ ਸੂੰਦੀ ਆ, ਸਾਲ 'ਚ ਇੱਕ ਵਾਰੀ ਹੈ ਸੂੰਦੀ ਆ ਨਾ, ਚਲੋ ਮੈਨੂੰ ਵੀ ਜ਼ਿਆਦਾ ਨੌਲੇਜ ਹੈਗੀ। ਇਹ ਬੱਕਰੀ ਦਾ ਕੀ ਸਿਸਟਮ ਹੁੰਦਾ, ਬੱਕਰੀ ਕਿੰਨੇ ਚਿਰ ਬਾਅਦ?
ਬੱਕਰੀ ਭਾਜੀ ਪੰਜੀ ਮਹੀਨੇ ਸੂੰਦੀ ਹੈ ਤੇ ਪੰਜ ਮਹੀਨੇ ਬਾਅਦ ਸੂ ਪੈਣੀ ਹੈ।
ਅੱਛਾ, ਪੰਜ ਮਹੀਨੇ ਬਾਅਦ ਸੂੰਦੀ। ਅੱਛਾ, ਫਿਰ ਇਹਦੇ ਜਵਾਕ ਬੱਚੇ ਕਿੰਨੇ ਕੁ ਹੁੰਦੇ ਆ ਇੱਕ?
ਬੱਚੇ ਇਹਦੇ ਦੋ, ਇੱਕ, ਤਿੰਨ ਵੀ ਦੇ ਦਿੰਦੀ ਹੈ।
ਅੱਛਾ, ਠੀਕ ਆ, ਦੋ ਤਿੰਨ ਹੈ ਨਾ, ਫਿਰ ਤਾਂ ਠੀਕ ਆ।
ਹਾਂਜੀ, ਦੋ ਤਿੰਨ ਵੀ ਦੇ ਦਿੰਦੀ। ਹਾਂਜੀ,
ਮਤਲਬ ਪੰਜ ਮਹੀਨੇ ਬਾਅਦ, ਛੇ ਮਹੀਨੇ ਬਾਅਦ ਸੂ ਪਈ ਤਾਂ ਫਿਰ ਇਹ ਵੀ ਫਾਇਦਾ ਤੁਸੀਂ ਬੱਚੇ ਪਾਲੋ। ਕਿੰਨੇ ਚਿਰ 'ਚ ਜਵਾਨ ਹੋ ਜਾਂਦੇ ਪ੍ਰੋਪਰ ਬੱਕਰੀ ਜਾਂ ਬੱਕਰਾ ਬਣ ਜਾਂਦਾ ਬੱਚਾ?
ਫਾਇਦਾ ਹੀ ਆ। ਜਿੱਦਾਂ ਬੱਕਰਾ ਭਾਜੀ ਸਾਲ ਦੇ ਵਿੱਚ ਬੱਕਰਾ ਪ੍ਰੋਪਰ ਬਣ ਜਾਂਦਾ।
ਪ੍ਰੋਪਰ ਤਿਆਰ ਹੋ ਜਾਂਦਾ ਹੈ ਨਾ। ਅੱਛਾ, ਮੈਂ ਕਈ ਵੀਡੀਓ ਦੇਖੀ ਆ ਨੈਟ ਦੇ ਉੱਤੇ, ਕਈ ਦਿਖਾਉਂਦੇ ਬਹੁਤ ਪਲੇ ਪਲੇ ਬੱਕਰੇ ਬਾਹਲੇ ਤਕੜੇ, ਜਿੱਦਾਂ ਪਾਕਿਸਤਾਨ 'ਚ ਹੋ ਗਿਆ ਜਾਂ ਹੋਰ ਕੋਈ ਮੰਡੀਆਂ 'ਚ ਲਾਦੇ, ਉਹ ਬੱਕਰੇ ਅਲੱਗ ਹੁੰਦੀ ਨਸਲ ਕਿਹੜੀ ਹੈ?
ਹਾਂਜੀ ਹਾਂਜੀ, ਉਹ ਅਲੱਗ ਆ, ਨਸਲ ਵੀ ਅਲੱਗ ਆ ਉਹ, ਪਰ ਉਹ ਖੁਰਾਕ ਦਾ ਵੀ ਫਰਕ ਬਹੁਤ ਆ।
ਹੂੰ। ਅੱਛਾ, ਖੁਰਾਕ ਦਾ ਵੀ ਫਰਕ। ਜੇ ਹੁਣ ਆਪਾਂ ਆਮ ਬੱਕਰੇ ਨੂੰ ਪਾਉਂਗੇ ਉਹ ਤਾਂ ਨਹੀਂ ਇੱਦਾਂ ਦਾ ਬਣਨਾ ਉਹ।
ਖੁਰਾਕ ਦਾ ਹੀ ਫਰਕ ਬਹੁਤ ਆ। ਉਹ ਆਮ ਨੂੰ ਨਹੀਂ ਬਣਨਾ।
ਅੱਛਾ, ਉਹ ਬੱਕਰੇ ਵਾ
ਉਹ ਖੁਰਾਕ ਆ ਭਾਜੀ ਫਿਰ ਉਸ ਹਿਸਾਬ ਨਾਲ ਨਾ, ਜਿੱਦਾਂ ਇਕੱਲਾ ਰਹਿਣਾ ਉਹਨੇ, ਜਿੱਦਾਂ ਵਧੀਆ ਖੁਰਾਕ ਖਾਣੀ, ਹਰ ਵੇਲੇ ਖੁਰਾਕ 'ਚ ਰਹਿਣਾ, ਇਹ ਗੱਲਾਂ ਹੋ ਜਾਂਦੀਆਂ।
ਹਾਂ। ਹੂੰ।
ਹੁਣ ਆਪਣੇ ਹੈਗੀਆਂ ਬਾਹਰ ਸਾਈਡ ਤੇ ਇਕੱਲੀਆਂ, ਸ਼ਾਮ ਨੂੰ ਖੁਰਾਕ ਪਾਤੀ, ਮਾੜੇ ਮੋਟੇ ਪੱਠੇ ਸਿਰ ਤੇ ਹੀ ਆ।
ਅੱਛਾ। ਹੂੰ, ਇਹ ਵੀ ਗੱਲ ਸਹੀ, ਮਾੜੇ ਮੋਟੇ ਜਿਹੜੇ ਪੱਠੇ ਖਾਣੇ ਆ। ਜਿਹੜੇ ਹੁਣ ਇੰਨੇ ਇੰਨੇ ਲੱਖਾਂ ਦੇ ਬੱਕਰੇ ਵਿਕਦੇ, ਕੋਈ ਚਾਰ ਲੱਖ ਦਾ, ਕੋਈ ਤਿੰਨ ਲੱਖ ਦਾ, ਉਹ ਇੰਨੇ ਮਹਿੰਗੇ ਕਿਉਂ ਵਿਕ ਰਹੇ ਆ ਕੋਈ?
ਉਹ ਮਹਿੰਗੇ ਭਾਈ ਖੱਸੀ ਕਰਕੇ ਵਿਕਦੇ ਨਾ, ਉਹ ਉਹ ਖੱਸੀ ਕਰਕੇ ਮੈਂ ਵਿਕਦੇ ਮਹਿੰਗੇ।
ਅੱਛਾ, ਉਹਨੂੰ ਖੱਸੀ ਕਰਨ ਦੇ ਨਾਲ ਫੇਰ ਕੀ ਬੈਨੀਫਿਟ ਕੀ ਹੁੰਦਾ?
ਬੈਨੀਫਿਟ ਉਹਦਾ ਮੀਟ ਦਾ ਵਾਧਾ।
ਅੱਛਾ।
ਜਿਹਦਾ ਹੁਣ ਆਹ ਅੰਡੇ ਵਾਲਾ ਬੱਕਰਾ, ਇਹਦਾ ਮੀਟ ਨਹੀਂ ਇੰਨਾ ਹੋਣਾ।
ਖੱਸੀ ਦਾ ਮੀਟ ਇਹਨੂੰ ਦੁੱਗਣਾ ਹੋ ਜਾਣਾ, ਤਿਆਰ ਕੀਤਾ ਜਾਂਦਾ।
ਅੱਛਾ, ਉਹਦੇ 'ਚ ਮੀਟ ਜ਼ਿਆਦਾ। ਅੱਛਾ, ਉਹਨੂੰ ਤਿਆਰ ਕੀਤਾ ਜਾਂਦਾ ਉਸ ਹਿਸਾਬ ਨਾਲ ਵੀ ਉਹਦਾ ਮੀਟ ਜ਼ਿਆਦਾ ਹੋਵੇ, ਫਿਰ ਲੋਕ ਖਾਂਦੇ ਹੈ ਨਾ ਉਸ ਚੀਜ਼ ਨੂੰ।
ਹਾਂ ਸਹੀ ਗੱਲ, ਹਾਂਜੀ ਹਾਂਜੀ।
ਅੱਛਾ, ਇਹ ਵੀ ਅੱਜ ਸਾਨੂੰ ਗੱਲ ਪਤਾ ਲੱਗੀ ਹੈ ਨਾ।
ਇਹ ਵੀ ਫਰਕ, ਇਹ ਵੀ ਫਰਕ ਬਹੁਤ ਜਾਂਦਾ।
ਕਈ ਮੰਡੀਆਂ ਦੇ ਵਿੱਚ ਲੈ ਕੇ ਵੱਡੇ ਵੱਡੇ ਬੱਕਰੇ ਬਹੁਤ ਲੋਕੀ ਮਹਿੰਗੇ ਵੇਚਦੇ ਹੈ ਨਾ।
ਇਹ ਖੁਰਾਕ ਦੇ ਸਿਰ ਤੇ ਨਾ, ਉਹ ਖੁਰਾਕ ਜਿੱਦਾਂ ਖੱਸੀ ਕਰਾ ਲਈ ਆਪਾਂ, ਖੱਸੀ ਬੱਕਰਾ, ਅੰਡਲ ਬੱਕਰਾ ਵੀ ਤਕੜਾ ਹੋ ਜਾਂਦਾ।
ਹੂੰ। ਅੱਛਾ ਅੱਛਾ, ਜਦੋਂ ਤਾਂ ਵਿਆਹਾਂ ਸ਼ਾਦੀਆਂ, ਜਦੋਂ ਤੁਹਾਡੇ ਘਰਾਂ 'ਚ ਆਮ ਵਿਆਹ ਹੁੰਦਾ ਹੈ ਨਾ, ਉਹਦੇ ਵਿਆਹ ਦੇ ਵਿੱਚ ਫਿਰ ਤੁਹਾਡੇ ਇਹੀ ਚੱਲਦਾ ਜ਼ਿਆਦਾ?
ਸਾਡੇ ਇਹੀ ਚੱਲਦਾ, ਬੱਕਰਾ ਹੀ ਛੱਡਦਾ
ਅੱਛਾ, ਉਹ ਕੀ ਸਿਸਟਮ ਮਾੜਾ ਉਹਦੇ ਬਾਰੇ ਤੁਸੀਂ ਦੱਸੋ ਕਿੱਦਾਂ?
ਜਿੱਦਾਂ ਵਿਆਹਾਂ ਸ਼ਾਦੀਆਂ ਤੇ, ਵਿਆਹਾਂ ਸ਼ਾਦੀਆਂ ਤੇ ਭਾਜੀ ਫਿਰ ਜਿੱਦਾਂ ਹੁਣ ਸਾਡੇ ਲਾਣਾ ਪੈਂਦਾ ਜ਼ਰੂਰੀ।
ਹੂੰ। ਅੱਛਾ, ਬੱਕਰੇ ਦਾ ਮੀਟ ਚੱਲਦਾ ਨਾ।
ਜਿੱਦਾਂ ਸਾਡੇ ਕੋਲ ਮੁੰਡਾ ਜੰਮਿਆ ਜਾਂ ਵਿਆਹ ਹੋਇਆ, ਉਹ ਸਾਡੇ ਬੱਕਰਾ ਲਾਣਾ ਹੀ ਪੈਣਾ, ਸਾਡੇ ਗੁਰੂ ਦਾ ਆਪਦਾ, ਉਹ ਸਾਨੂੰ ਲਾਣਾ ਹੀ ਪੈਣਾ।
ਅੱਛਾ। ਅੱਛਾ, ਇਹ ਪਿੱਛੋਂ ਹੀ ਚੱਲਦਾ ਆ ਰਿਹਾ ਹੈ ਨਾ।
ਪਿੱਛੋਂ ਇਹ ਰੀਤੀ ਰਿਵਾਜ ਚੱਲਦਾ, ਸਾਡੇ ਬੜੇ ਬਜ਼ੁਰਗਾਂ ਤੋਂ ਚੱਲਦਾ ਆਉਂਦਾ ਹੈ।
ਅੱਛਾ, ਫਿਰ ਇੱਦਾਂ ਤਾਂ ਤੁਹਾਨੂੰ ਫਿਰ ਬਹੁਤ ਖਰਚਾ ਪੈ ਜਾਂਦਾ ਹੋਣਾ ਬੱਕਰੇ ਦਾ ਬੱਕਰਾ।
ਖਰਚਾ ਤਾਂ ਹੁਣ ਪੈਣਾ ਹੈ ਭਾਜੀ, ਰੀਤੀ ਰਿਵਾਜ ਵੀ ਕਰਨੇ ਹੁੰਦੇ ਆ।
ਫਿਰ ਤੁਸੀਂ ਆਪਣਾ ਜਿਹੜਾ ਆਪ ਪਾਲਿਆ ਉਹੀ ਬੱਕਰਾ, ਜਿਹੜਾ ਪਾਲਿਆ ਉਹੀ ਵੱਢਦੇ ਆ, ਫਿਰ ਵੱਢਣਾ ਵੀ ਆਪ ਹੀ ਸਾਰਾ ਘਰੇ ਹੈ ਨਾ।
ਆਪ ਆਪ ਹੀ ਪਾਲਿਆ, ਆਪ ਹੀ ਪਾਲਿਆ। ਹਾਂਜੀ, ਉਹੀ ਉਹੀ ਵੱਢਣਾ, ਵੱਢਣਾ ਵੀ ਆਪ ਹੀ ਹੈ।
ਠੀਕ ਆ, ਗੁਜ਼ਾਰਾ ਵਧੀਆ ਚੱਲੀ ਜਾਂਦਾ, ਕੋਈ ਇੱਦਾਂ ਇੱਦਾਂ ਨਹੀਂ ਵੀ ਚਲੋ ਆਪਣਾ ਕੰਮ ਆ ਹੈ ਨਾ ਜਿੱਦਾਂ ਕਿੱਦਾਂ।
ਗੁਜ਼ਾਰਾ ਚੱਲੀ ਜਾਂਦਾ ਜੀ, ਹਾਂਜੀ ਚੱਲੀ ਜਾਂਦਾ ਜੀ, ਬਹੁਤ ਵਧੀਆ ਚੱਲੀ ਜਾਂਦਾ ਆਪਣਾ ਗੁਜ਼ਾਰਾ। ਹਾਂਜੀ,
ਠੀਕ ਆ, ਮੰਨ ਲਓ ਜਿੱਦਾਂ ਹੁਣ ਤੁਹਾਡਾ ਇਹ ਦੁੱਧ ਸਾਰੀਆਂ ਬੱਕਰੀਆਂ ਦੇ ਮਿਲਾ ਕੇ ਟੋਟਲ ਕਿੰਨਾ ਕੁ ਹੋ ਜਾਂਦਾ
ਦੁੱਧ ਹੋ ਹੀ ਜਾਂਦਾ ਭਾਜੀ ਦਸ ਕਿਲੋ ਹੋ ਜਾਂਦਾ ਦੁੱਧ ਤਾਂ ਰਲਾ ਕੇ।
ਇੱਕ ਦਿਨ ਦਾ?
ਹਾਂਜੀ, ਇੱਕ ਦਿਨ ਨਹੀਂ, ਇੱਕ ਟਾਈਮ ਚੋਈਦੀਆਂ ਹਲੇ ਤਾਂ, ਬੱਚੇ ਥੋੜ੍ਹੇ ਜਿਹੇ ਘਰ ਰਹਿੰਦਾ ਜਾਂ ਥੋੜ੍ਹੇ ਬੱਚੇ ਨਾਲ ਆਉਂਦੇ ਆ, ਫਿਰ ਬੱਚਿਆਂ ਨੂੰ ਦੁੱਧ ਪਿਲਾਉਣਾ ਹੁੰਦਾ।
ਸਵੇਰੇ ਸ਼ਾਮ ਚੋਂਦੇ ਆ? ਅੱਛਾ, ਇੱਕ ਟਾਈਮ ਹੀ ਚੋਣੇ। ਅੱਛਾ। ਹਾਂ, ਨਹੀਂ ਫਿਰ ਸਵੇਰ ਨੂੰ ਚੋਂਦੇ ਜਾਂ ਸ਼ਾਮ ਨੂੰ?
ਸਵੇਰ ਨੂੰ ਚੋਈਦੀ।
ਅੱਛਾ, ਸਵੇਰੇ ਇੱਕ ਟਾਈਮ ਚੋ ਕੇ, ਹੁਣ ਅੱਜ ਜਿੱਦਾਂ ਹੁਣ ਇਹਨਾਂ ਨੂੰ ਚਰਾ ਲਿਆ, ਉਦੋਂ ਬਾਅਦ ਅਗਲਾ ਦਿਨ ਸਵੇਰੇ ਚੋਣੀ।
ਹਾਂਜੀ, ਇੱਕ ਟਾਈਮ ਦੂਜੇ ਦਿਨ ਹੀ ਚੋਣੀ ਹੈ। ਹਾਂਜੀ, ਸਵੇਰ ਨੂੰ ਇੱਕ ਇੱਕ ਦੂਜੇ ਦਿਨ।
ਅੱਛਾ, ਮੈਂ ਮੈਨੂੰ ਲੱਗਾ ਸ਼ਾਇਦ ਦੋ ਟਾਈਮ।
ਨਹੀਂ ਨਹੀਂ ਨਹੀਂ, ਦੋ ਟਾਈਮ ਹਾਲੇ ਨਹੀਂ ਚੋਈਦੀਆਂ ਭਾਜੀ, ਜਦੋਂ ਫਿਰ ਜਦੋਂ ਵਾਢੀ ਹੁੰਦੀ ਉਦੋਂ ਦੋ ਟਾਈਮ ਚੋਈਦੀਆਂ।
ਠੀਕ ਆ। ਠੀਕ ਆ, ਆਪਾਂ ਇਹ ਵੀ ਗੱਲ ਕਰੀਏ, ਜਿੱਦਾਂ ਹੁਣ ਟੋਟਲ ਬੱਕਰੀਆਂ ਤੁਸੀਂ ਕਹਿੰਦੇ ਦਸ ਕਿਲੋ ਦੁੱਧ ਇੱਕ ਦਿਨ ਦਾ ਜਾਂਦਾ, ਤੇ ਮਹੀਨੇ ਦੀ ਆਪਾਂ ਪੁੱਛ ਸਕਦੇ, ਤੁਹਾਨੂੰ ਕੋਈ ਦਿੱਕਤ ਤਾਂ ਨਹੀਂ ਹੈਗੀ ਨਾ, ਮਹੀਨੇ ਦੀ ਕਿੰਨੀ ਇਨਕਮ ਹੋ ਜਾਂਦੀ ਦੁੱਧ ਦੀ ਇਕੱਲੇ ਦੀ?
ਹਾਂਜੀ ਹਾਂਜੀ। ਮਹੀਨੇ ਦੀ ਭਾਜੀ ਫਿਰ ਹੁਣ ਦੁੱਧ ਦੇ ਹਿਸਾਬ ਨਾਲ ਹੀ ਆ, ਫਿਰ ਦਸ ਕਿਲੋ ਦੁੱਧ ਆ,
ਫਿਰ ਵੀ ਅੰਦਾਜ਼ਾ ਦਸ ਕਿਲੋ ਕਿੰਨੇ ਦਾ ਹੋ ਗਿਆ?
ਦਸ ਕਿਲੋ ਇਹ ਹੋ ਗਿਆ ਚਾਲੀ ਰੁਪਏ ਹਿਸਾਬ ਲਾ ਲਾ, ਚਾਰ ਸੌ ਦਾ ਇਹ ਹੋ ਗਿਆ, ਦਸ ਹਜ਼ਾਰ ਬਾਰਾਂ ਹਜ਼ਾਰ ਫੜ ਲਈਦਾ ਉਹ ਤੋਂ ਐਡਵਾਂਸ, ਐਡਵਾਂਸ ਫੜ ਲਈਦਾ, ਫਿਰ ਉਹਨੂੰ ਦੁੱਧ 'ਚ ਕਟਾ ਦਈਦੇ ਥੋੜ੍ਹੇ ਬਹੁਤ।
ਅੱਛਾ, ਦਸ ਬਾਰਾਂ ਹਜ਼ਾਰ ਰੁਪਈਆ ਫੜ ਲੈਂਦੇ ਆ। ਅੱਛਾ, ਮੰਨ ਲਓ ਕਈ ਬੰਦੇ ਸ਼ੌਕੀਨ ਹੁੰਦੇ ਦੁੱਧ ਪੀਣ ਜਾਂ ਕੋਈ ਉੱਦਾਂ ਵੀ ਬੰਦਾ ਤੁਹਾਡੇ ਤੋਂ, ਜਿੱਦਾਂ ਹੁਣ ਕੋਈ ਆਇਆ ਤੁਹਾਡੇ ਕੋਲ, ਭਾਈ ਮੈਨੂੰ ਦੁੱਧ ਦੇ ਦਿਓ ਸੌ ਦਾ।
ਨਹੀਂ ਪੀ ਸਕਦੇ, ਫ੍ਰੀ ਵੀ ਪੀ ਸਕਦੇ, ਕੋਈ ਚੱਕਰ ਹੀ ਨਹੀਂ।
ਨਹੀਂ ਫ੍ਰੀ ਤਾਂ ਨਹੀਂ, ਚਲੋ ਪੈਸੇ ਦੇ ਕੇ ਕਈ ਬੰਦੇ ਲੈ ਜਾਂਦੇ, ਇੱਦਾਂ ਦੇ ਵੀ ਦਿੰਦੇ ਦੁੱਧ ਚੋ ਕੇ।
ਨਹੀਂ ਲੈ ਜਾਂਦੇ ਆ, ਲੈ ਜਾਂਦੇ ਆ, ਲੈ ਜਿੱਦਾਂ ਹੁਣ ਯਾਰ ਕੋਈ ਆ ਗਿਆ, ਕੋਈ ਪੈਸੇ ਦੇ ਗਿਆ ਤਾਂ ਵੀ ਠੀਕ ਹੈ ਭਾਜੀ, ਨਹੀਂ ਵੀ ਦੇਗਾ ਤਾਂ ਵੀ ਕੋਈ ਗੱਲ ਨਹੀਂ, ਆਪਾਂ ਉੱਦਾਂ ਹੀ ਫੜਾ ਦਈਦਾ ਫ੍ਰੀ ਵੀ।
ਮੈਂ ਸੁਣਿਆ ਕਹਿੰਦੇ ਬੱਕਰੀ ਜਦੋਂ ਮਰਜ਼ੀ ਚੋ ਸਕਦੇ ਆਪਾਂ। ਅੱਛਾ, ਨਹੀਂ ਨਹੀਂ ਭਲੋ ਫੇਰ ਵੀ ਤੁਹਾਡੀ ਮਿਹਨਤ ਆ। ਅੱਛਾ, ਮੈਂ ਸੁਣਿਆ ਕਹਿੰਦੇ ਬੱਕਰੀ ਨੂੰ ਜਦੋਂ ਮਰਜ਼ੀ ਚੋ ਲਓ, ਇਹ ਸੱਚ ਗੱਲ ਆ?
ਸੱਚ ਗੱਲ ਹੈ, ਜਦੋਂ ਮਰਜੀ।
ਇਹ ਕਿੱਦਾਂ ਨਾਲੋਂ ਨਾਲ ਦੁੱਧ ਬਣਦਾ ਨਾ?
ਇਹ ਕੁਦਰਤੀ ਬਖਸ਼ ਆ, ਕੁਦਰਤੀ ਘੰਟੇ ਬਾਅਦ ਦੁੱਧ ਉਹਨਾਂ ਲਾ ਲੈਣਾ, ਘੰਟੇ ਡੇਢ ਘੰਟੇ ਬਾਅਦ ਕਿਲੋ ਅੱਧਾ ਕਿਲੋ ਦੁੱਧ ਕਰ ਲੈਣਾ ਇਹਨੇ।
ਅੱਛਾ, ਮਤਲਬ ਜਿੱਦਾਂ ਤੁਸੀਂ ਹੁਣ ਸਵੇਰੇ ਚੋਣਾ ਹੀ, ਉਹ ਪਹਿਲਾਂ ਵੀ ਚੋ ਸਕਦੇ ਹਨਾ, ਫਿਰ ਸਵੇਰੇ ਘੱਟ ਜੂ ਚੱਲ।
ਪਹਿਲਾਂ ਵੀ ਚੋ ਸਕਦੇ ਨਹੀਂ, ਕੋਈ ਟਾਈਮ ਦੀ ਏਡੀ ਗੱਲ ਨਹੀਂ ਹੈਗੀ, ਮੱਝ ਗਾਂ ਵਾਂਗੂ ਟਾਈਮ ਤਾਂ ਨਹੀਂ ਹੈਗਾ ਕੋਈ ਵੀ, ਜਦੋਂ ਮਰਜ਼ੀ ਚੋ ਸਕਦਾ, ਰਾਤ ਨੂੰ ਬਾਰਾਂ ਵਜੇ, ਦੋ ਵਜੇ, ਚਾਰ ਵਜੇ, ਜਦੋਂ ਮਰਜ਼ੀ ਚੋ ਸਕਦਾ।
ਅੱਛਾ। ਅੱਛਾ, ਬਾਕੀ
ਮਤਲਬ ਅੱਧਾ ਕਿਲੋ ਘੰਟੇ ਬਾਅਦ ਇਹਨੇ ਕਰ ਜਾਣਾ, ਘੰਟੇ ਡੇਢ ਘੰਟੇ ਬਾਅਦ ਅੱਧਾ ਅੱਧਾ ਪੌਣਾ ਕਿਲੋ ਕਰ ਜਾਣਾ।
ਅੱਛਾ, ਬਾਕੀ ਕੋਈ ਦਿੱਕਤ ਪਰੇਸ਼ਾਨੀ ਤੁਹਾਨੂੰ ਕੀ ਆਉਂਦੀ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ?
ਹਾਂ ਨਹੀਂ ਦਿੱਕਤ ਅੱਜ ਕੱਲ੍ਹ
ਜਿੱਦਾਂ ਹੁਣ ਤੁਸੀਂ ਇੱਥੇ ਖੜ੍ਹੇ ਸੀ, ਮੈਂ ਦੇਖਿਆ ਇੱਕ ਬੰਦਾ ਤੁਹਾਡੇ ਕੋਲ ਆਇਆ, ਕਹਿੰਦਾ ਵੀ ਭਾਈ ਇੱਥੇ ਨਹੀਂ, ਤੁਸੀਂ ਆਪਣਾ ਡੰਗਰ ਲੈ ਕੇ ਉੱਧਰ ਚੱਲ ਜਾਓ।
ਦਿੱਕਤ ਭਾਜੀ ਫਿਰ ਇਹੀ ਗੱਲਾਂ ਆਉਂਦੀ ਸਾਨੂੰ, ਫਿਰ ਪਲਾਟਾਂ ਪਲੂਟਾਂ 'ਚ ਰੋਕ ਦਿੰਦੇ ਆ, ਜਿੱਦਾਂ ਬਲੈਤੀਏ ਹੋਵੇ, ਉਹ ਨਫ਼ਰਤ ਕਰਦੇ ਫਿਰ ਨਾ ਕੰਮਾਂ ਤੋਂ।
ਹੂੰ। ਕਾਹਦੇ ਇੱਦਾਂ ਕਿਉਂ?
ਉਹ ਭਾਜੀ ਫਿਰ ਹੁਣ ਤੈਨੂੰ ਪਤਾ ਫਿਰ ਮੀਂਗਣ ਮੂੰਗਣ ਕਰਦੀ ਹੈ, ਪਿਸ਼ਾਬ ਕਰਦੀ ਹੈ, ਫਿਰ ਇਸ ਕਰਕੇ
ਹਾਂ, ਨਹੀਂ ਤੁਸੀਂ ਤਾਂ ਵੈਸੇ ਘਰਾਂ ਤੋਂ ਬਾਹਰ ਹੀ ਸਾਈਡ ਤੇ ਹੀ ਆ, ਸੜਕ ਤੇ ਤਾਂ ਬੰਦਾ।
ਨਹੀਂ ਫਿਰ ਸੜਕ ਛੁੜਕ ਆਈਦਾ, ਸੜਕ ਛੁੜਕ ਤੇ ਆਈਦਾ ਫਿਰ ਇਸ ਗੱਲ ਨੂੰ।
ਹੋਰ ਵੀ ਕੋਈ ਦਿੱਕਤ ਆਉਂਦੀ ਤੁਹਾਨੂੰ ਕੋਈ ਦਾ ਰਾਹ ਪਰੇਸ਼ਾਨੀ ਦੇ ਵਿੱਚ ਕੋਈ ਲੋਕ ਤੰਗ ਕਰਦੇ?
ਆਹ ਪਰੇਸ਼ਾਨੀ ਤੇ ਆਉਂਦੀ ਆ ਭਾਜੀ, ਹੁਣ ਸਿਆਲ ਨੂੰ ਵੀ ਦਿੱਕਤ ਆਉਂਦੀ ਹੈ, ਕਣਕਾਂ ਕੁਣਕਾਂ ਦੀ ਲੋਕਾਂ ਦੀ ਵੜਦੀਆਂ, ਇਹ ਵੀ ਧਿਆਨ ਰੱਖਣਾ ਪੈਂਦਾ।
ਹਾਂ, ਉਹ ਵੀ ਧਿਆਨ ਰੱਖਣਾ ਪੈਂਦਾ। ਚਲੋ ਕਿਸੇ ਦਾ ਨੁਕਸਾਨ ਵੀ ਨਹੀਂ ਹੋਣਾ ਚਾਹੀਦਾ।
ਹਾਂਜੀ, ਨਹੀਂ ਨੁਕਸਾਨ
ਬਾਕੀ ਇੱਦਾਂ ਜਿੱਦਾਂ ਹੁਣ ਪਲਾਟ ਖਾਲੀ ਆ ਤੇ
ਖਾਲੀ ਪਲਾਟਾਂ 'ਚ ਇੱਦਾਂ ਹੁਣ ਚਾਰ ਚੂ ਲਈਦੀਆਂ। ਹਾਂਜੀ।
ਹੂੰ ਨਹੀਂ, ਬਹੁਤ ਵਧੀਆ। ਚਲੋ ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ, ਜਿੰਨੀ ਕਿ ਇਨਫੋਰਮੇਸ਼ਨ ਸੀਗੀ ਭਾਈ ਨੇ ਦਿੱਤੀ, ਤੇ ਬਹੁਤ ਬਹੁਤ ਧੰਨਵਾਦ ਆ। ਬਾਕੀ ਇੱਥੇ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ, ਤੇ ਵੀਰ ਹੁਣਾਂ ਦਾ ਬਹੁਤ ਧੰਨਵਾਦ ਟਾਈਮ ਦਿੱਤਾ। ਮੈਂ ਕਿਹਾ ਚਲੋ ਗੱਲਬਾਤ ਕਰੀਏ ਹਨਾ, ਪੁੱਛਣਾ ਚਾਹੀਦਾ। ਬਾਕੀ ਜਿਹੜੇ ਨਵੇਂ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮਿਲਾਂਗੇ ਆਪਾਂ ਤੁਹਾਨੂੰ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।